ਸ੍ਰੀ ਅਕਾਲ, ਮੈਂ ਹਾਂ ਅਮਨਦੀਪ ਕੌਰ, Sandhu Family ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਫਲੀਆਂ ਦੀ ਸਬਜ਼ੀ ਆਲੂ ਪਾ ਕੇ, ਜਿਹਦੇ ਲਈ ਆਪਾਂ ਬਰੀਕ ਵੇਖੋ ਇੰਨੇ ਕੁ ਸਾਈਜ਼ ਦੇ ਆਪਾਂ ਆਲੂ ਦੋ ਪੱਟ ਲਏ ਆ ਤੇ ਇਹ ਆਪਣੀਆਂ ਪੰਜ ਸੌ ਗ੍ਰਾਮ ਫਲੀਆਂ ਨੇ ਤੇ ਇਹ ਸਾਢੇ ਕੁ ਚਾਰ ਸੌ ਗ੍ਰਾਮ ਆਪਾਂ ਵਿੱਚ ਪਿਆਜ਼ ਪਾਵਾਂਗੇ। ਤੇ ਉਧਰ ਸਭ ਤੋਂ ਪਹਿਲਾਂ ਆਪਾਂ ਕੜਾਹੀ ਰੱਖ ਕੇ ਇਹਦੇ ਵਿੱਚ ਪਾਉਂਦੇ ਹਾਂ ਤੇਲ। ਤੇਲ ਆਪਾਂ ਆਮ ਸਬਜ਼ੀ ਨਾਲੋਂ ਥੋੜ੍ਹਾ ਜਿਹਾ ਵੱਧ ਤੇਲ ਪਾਵਾਂਗੇ ਇਹਦੇ ਵਿੱਚ। ਤੇਲ ਆਪਣਾ ਗਰਮ ਹੋ ਗਿਆ ਹੈ ਤੇ ਇਹਦੇ ਵਿੱਚ ਆਪਾਂ ਇੱਕ ਚਮਚ ਪਾ ਦੇਣੀ ਸਾਬਤ ਜੀਰਾ। ਨਾਲ ਹੀ ਆਪਾਂ ਪਾ ਦਾਂਗੇ ਪਿਆਜ਼। ਡੇਢ ਕੁ ਕੜਛੀ ਆਪਾਂ ਵਿੱਚ ਤੇਲ ਦੀ ਪਾ ਲਈ ਹੈ ਤੇ ਤੇਲ ਗਰਮ ਹੋ ਜਾਏਗਾ ਤੇ ਫਿਰ ਆਪਾਂ ਜੀਰਾ ਪਾਵਾਂਗੇ। ਸਭ ਤੋਂ ਵਿੱਚ ਪਹਿਲਾਂ ਵਿੱਚ ਸਾਬਤ ਜੀਰਾ। ਪਿਆਜ਼ ਆਪਣੇ ਲਾਈਟ ਬਰਾਊਨ ਹੋ ਗਏ ਆ ਤੇ ਇਹਦੇ ਵਿੱਚ ਹੁਣ ਆਪਾਂ ਪਾਉਂਦੇ ਮਸਾਲੇ। ਸਭ ਤੋਂ ਪਹਿਲਾਂ ਨਮਕ ਪਾਤਾ, ਸਵਾਦ ਅਨੁਸਾਰ ਪਾ ਲਿਆ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਅਜਵਾਇਣ, ਚਮਚੇ ਦਾ ਆਪਾਂ ਚੌਥਾ ਹਿੱਸਾ ਅਜਵਾਇਣ ਦਾ ਪਾਵਾਂਗੇ। ਹਲਦੀ, ਲਾਲ ਮਿਰਚ ਪਾਊਡਰ, ਇਹਨੂੰ ਮਿਕਸ ਕਰ ਲੈਂਦੇ ਹਾਂ। ਮਸਾਲੇ ਪਾ ਕੇ ਤੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲਿਆ। ਵੇਖੋ ਤੇਲ ਜਿਹੜਾ ਵਾ ਵਿੱਚ ਆਉਣ ਲੱਗ ਪਿਆ। ਤੇ ਸਭ ਤੋਂ ਪਹਿਲਾਂ ਆਲੂ ਪਾ ਕੇ ਤੇ ਇਹਨੂੰ ਆਪਾਂ ਹਿਲਾ ਕੇ ਤੇ ਪੰਜ ਮਿੰਟ ਲਈ ਉੱਪਰ ਢੱਕਣ ਦੇ ਕੇ ਤੇ ਇਹਨੂੰ ਰਿੱਝਣ ਦੇਵਾਂਗੇ। ਫਿਰ ਆਪਾਂ ਪੰਜ ਮਿੰਟ ਬਾਅਦ ਫਲੀਆਂ ਪਾਵਾਂਗੇ ਇਹਦੇ ਵਿੱਚ। ਵਿੱਚ ਆਲੂ ਪਾਇਆਂ ਨੂੰ ਆਪਾਂ ਨੂੰ ਪੰਜ ਮਿੰਟ ਹੋ ਗਏ ਆ, ਆਲੂ ਆਪਣੇ ਉੱਪਰ ਸੇਕ ਲੱਗ ਗਿਆ। ਹੁਣ ਆਪਾਂ ਵਿੱਚ ਫਲੀਆਂ ਪਾ ਕੇ ਤੇ ਇਹਨਾਂ ਨੂੰ ਬਿਲਕੁਲ ਸੇਮ ਆਪਾਂ ਸੇਕ ਕਰ ਲੈਣਾ। ਹੁਣ ਇਹਨਾਂ ਨੂੰ ਢੱਕ ਕੇ ਆਪਾਂ ਸਿਮ ਸੇਕ ਤੇ ਪਕਾਵਾਂਗੇ। ਫਲੀਆਂ ਵਿੱਚ ਲਾ ਕੇ ਤੇ ਆਪਾਂ ਇਹਨੂੰ ਢੱਕ ਦੇਣ ਲੱਗੇ। ਪੰਜ ਸੱਤ ਮਿੰਟ ਬਾਅਦ ਆਪਾਂ ਚੈੱਕ ਕਰਾਂਗੇ। ਵਿੱਚੋਂ ਵਿੱਚੋਂ ਆਪਾਂ ਸਬਜ਼ੀ ਨੂੰ ਹਿਲਾਉਂਦੇ ਰਹਿਣਾ। ਫਲੀਆਂ ਦੀ ਸਬਜ਼ੀ ਵੇਖੋ ਬਣ ਕੇ ਕਿੰਨੀ ਸੋਹਣੀ ਤਿਆਰ ਹੋ ਗਈ ਹੈ। ਇੱਧਰ ਆਪਾਂ ਮੱਖਣੀ ਪਾ ਕੇ ਤੇ ਨਾਲ ਪਰੌਂਠੇ ਬਣਾਏ ਨੇ, ਉਹ ਸਰਵ ਕਰਾਂਗੇ। ਬਾਕੀ ਪਲੀਜ਼ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। Thanks for watching, bye.